ਸਤਿ ਸ਼੍ਰੀ ਅਕਾਲ ਪਿਆਰੇ ਆਂਗਨਵਾੜੀ ਵਰਕਰਸ। ਖੇਡੀਏ ਜਦੋਂ ਸਿੱਖੀਏ ਉਦੋਂ ਪ੍ਰੋਗਰਾਮ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਬੱਚਿਆਂ ਦੇ ਨਾਲ ਕੁਝ ਗੱਲਾਂ ਕਰਾਂਗੇ ਅਤੇ ਉਹਨਾਂ ਦੇ ਅਨੁਭਵਾਂ ਬਾਰੇ ਵੀ ਗੱਲਬਾਤ ਕਰਾਂਗੇ। ਗੱਲਬਾਤ ਕਰਨਾ ਮੌਖਿਕ ਭਾਸ਼ਾ ਦੇ ਵਿਕਾਸ ਲਈ ਮੁੱਢਲਾ ਅਤੇ ਸਭ ਤੋਂ ਮਹੱਤਵਪੂਰਨ ਪੜਾਅ ਹੈ। ਇਸ ਨਾਲ ਬੱਚੇ ਆਪਣੀ ਪਸੰਦ ਨਾਪਸੰਦ ਬਾਰੇ ਸਿੱਖਦੇ ਨੇ ਕਿ ਉਹਨਾਂ ਨੂੰ ਕੀ ਪਸੰਦ ਹੈ ਤੇ ਕੀ ਨਹੀਂ। ਨਾਲ ਹੀ ਬੱਚੇ ਕੁਝ ਹੋਰ ਗੱਲਾਂ, ਜਿਵੇਂ ਕਿ ਜਦੋਂ ਕੋਈ ਹੋਰ ਗੱਲ ਕਰ ਰਿਹਾ ਹੈ ਤਾਂ ਉਹਨਾਂ ਦੀ ਗੱਲ ਧਿਆਨ ਨਾਲ ਸੁਣਨਾ, ਆਪਣੀ ਵਾਰੀ ਦਾ ਇੰਤਜ਼ਾਰ ਕਰਨਾ, ਅੱਖਾਂ ਸਾਹਮਣੇ ਕਰਕੇ ਗੱਲ ਕਰਨਾ ਆਦਿ ਬਾਰੇ ਵੀ ਜਾਣੂ ਹੁੰਦੇ ਨੇ। ਅੱਜ ਦੇ ਮਜ਼ੇਦਾਰ ਖੇਡ ਲਈ ਕੱਪੜੇ ਜਾਂ ਕਾਗਜ਼ ਦੀ ਇੱਕ ਨਰਮ ਗੇਂਦ ਚਾਹੀਦੀ ਹੈ। ਆਓ ਵੀਡੀਓ ਨੂੰ ਧਿਆਨ ਨਾਲ ਦੇਖੀਏ ਅਤੇ ਜਾਣੀਏ ਇਸ ਖੇਡ ਬਾਰੇ।
ਵੀਡੀਓ ਵਿੱਚ ਆਂਗਨਵਾੜੀ ਵਰਕਰ ਬੱਚਿਆਂ ਨੂੰ ਦੱਸ ਰਹੀ ਹੈ ਕਿ ਅੱਜ ਉਹ ਮਿਲ ਕੇ ਇੱਕ ਮਜ਼ੇਦਾਰ ਖੇਡ ਖੇਡਣਗੇ। ਆਂਗਨਵਾੜੀ ਵਰਕਰ ਖੇਡ ਬਾਰੇ ਸਮਝਾਉਂਦਿਆਂ ਦੱਸਦੀ ਹੈ ਕਿ ਉਹ ਬੱਚਿਆਂ ਵੱਲ ਇੱਕ ਗੇਂਦ ਸੁੱਟੇਗੀ ਤੇ ਜਿਸ ਵੱਲ ਇਹ ਗੇਂਦ ਜਾਵੇਗੀ, ਉਸ ਬੱਚੇ ਨੇ ਆਪਣਾ ਨਾਂ ਤੇ ਉਮਰ ਬਾਰੇ ਦੱਸਣਾ ਹੈ। ਖੇਡ ਸ਼ੁਰੂ ਕਰਦਿਆਂ ਇੱਕ ਬੱਚਾ ਗੇਂਦ ਸੁੱਟਦਾ ਹੈ ਤੇ ਉਹ ਉਸ ਦੇ ਸਾਹਮਣੇ ਬੈਠੇ ਬੱਚੇ ਵੱਲ ਜਾ ਕੇ ਰੁਕ ਜਾਂਦੀ ਹੈ ਤੇ ਆਂਗਨਵਾੜੀ ਵਰਕਰ ਬੱਚੇ ਨੂੰ ਉਸ ਦਾ ਨਾਂ ਅਤੇ ਉਮਰ ਦੱਸਣ ਲਈ ਕਹਿੰਦੀ ਹੈ ਤੇ ਬੱਚਾ ਝੱਟ ਹੀ ਆਪਣਾ ਨਾਂ ਅਤੇ ਆਪਣੀ ਉਮਰ ਦੱਸਦਾ ਹੈ। ਖੇਡ ਨੂੰ ਅੱਗੇ ਵਧਾਉਂਦਿਆਂ ਆਂਗਨਵਾੜੀ ਵਰਕਰ ਬੱਚੇ ਨੂੰ ਗੇਂਦ ਨੂੰ ਕਿਸੇ ਹੋਰ ਬੱਚੇ ਨੂੰ ਫੜਾਉਣ ਲਈ ਕਹਿੰਦੀ ਹੈ ਤੇ ਬੱਚਾ ਆਪਣੇ ਕੋਲ ਬੈਠੀ ਬੱਚੀ ਕੋਲ ਗੇਂਦ ਸੁੱਟਦਾ ਹੈ ਤੇ ਫੇਰ ਉਹ ਬੱਚੀ ਆਪਣਾ ਨਾਂ ਅਤੇ ਆਪਣੀ ਉਮਰ ਦੱਸਦੀ ਹੈ। ਖੇਡ ਨੂੰ ਮਜ਼ੇਦਾਰ ਬਣਾਉਂਦਿਆਂ ਆਂਗਨਵਾੜੀ ਵਰਕਰ ਬੱਚਿਆਂ ਨੂੰ ਸਮਝਾਉਂਦੀ ਹੈ ਕਿ ਹੁਣ ਗੇਂਦ ਆਪਣੇ ਵੱਲ ਆਉਣ ਤੇ ਉਹਨਾਂ ਨੂੰ ਆਪਣੀ ਪਸੰਦ ਅਤੇ ਨਾਪਸੰਦ ਬਾਰੇ ਦੱਸਣਾ ਹੈ ਕਿ ਉਹ ਛੁੱਟੀ ਵਾਲੇ ਦਿਨ ਕੀ ਕੀ ਕਰਦੇ ਨੇ, ਉਹਨਾਂ ਨੂੰ ਕੀ ਕੀ ਕਰਨਾ ਪਸੰਦ ਹੈ। ਬੱਚੇ ਇੱਕ ਇੱਕ ਕਰਕੇ ਦੱਸਦੇ ਨੇ ਕਿ ਛੁੱਟੀ ਵਾਲੇ ਦਿਨ ਉਹ ਚਿੱਤਰਕਾਰੀ ਕਰਦੇ ਨੇ, ਟੀਵੀ ਦੇਖਦੇ ਨੇ, ਖੇਡਦੇ ਨੇ ਤੇ ਜ਼ਿਆਦਾ ਦੇਰ ਤੱਕ ਸੌਂਦੇ ਵੀ ਨੇ।
ਤੁਸੀਂ ਸਾਰੇ ਬੱਚਿਆਂ ਨੂੰ ਇੱਕ ਇੱਕ ਕਰਕੇ ਆਪਣੇ ਬਾਰੇ ਦੱਸਣ ਲਈ ਕਹੋ। ਗੱਲਬਾਤ ਅੱਗੇ ਵਧਾਉਣ ਲਈ ਜਦੋਂ ਬੱਚੇ ਆਪਣੇ ਬਾਰੇ ਦੱਸਣਾ ਸ਼ੁਰੂ ਕਰਦੇ ਨੇ, ਤੁਸੀਂ ਉਹਨਾਂ ਨੂੰ ਪਰਿਵਾਰ ਅਤੇ ਦੋਸਤਾਂ ਬਾਰੇ ਵੀ ਪੁੱਛ ਸਕਦੇ ਹੋ। ਤੁਸੀਂ ਉਹਨਾਂ ਤੋਂ ਵੱਖ-ਵੱਖ ਤਰ੍ਹਾਂ ਦੇ ਸਵਾਲ, ਜਿਵੇਂ ਕਿ ਉਹਨਾਂ ਦੇ ਦੋਸਤਾਂ ਦੇ ਕੀ ਨਾਂ ਨੇ ਅਤੇ ਤੁਹਾਨੂੰ ਉਹਨਾਂ ਨਾਲ ਖੇਲਣਾ ਕਿਉਂ ਪਸੰਦ ਹੈ ਆਦਿ ਵੀ ਪੁੱਛ ਸਕਦੇ ਹੋ। ਖੇਡੋ ਇਹ ਖੇਡ ਬੱਚਿਆਂ ਦੇ ਨਾਲ, ਖਿੱਚੋ ਫੋਟੋਆਂ ਤੇ ਬਣਾਓ ਵੀਡੀਓਜ਼ ਅਤੇ ਸਾਂਝੀਆਂ ਕਰੋ WhatsApp ਤੇ ਸਾਰਿਆਂ ਦੇ ਨਾਲ। ਬਹੁਤ ਜਲਦੀ ਅਸੀਂ ਫੇਰ ਮਿਲਾਂਗੇ ਇੱਕ ਨਵੇਂ ਖੇਡ ਅਤੇ ਨਵੀਂ ਵੀਡੀਓ ਦੇ ਨਾਲ। ਖੇਡੀਏ ਜਦੋਂ ਸਿੱਖੀਏ ਉਦੋਂ ਪ੍ਰੋਗਰਾਮ ਨਾਲ ਜੁੜਨ ਲਈ ਧੰਨਵਾਦ।